ਇਤਨੇ ਔਗਣ ਨੇ ਪ੍ਰਭੂ, ਗਿਣਤੀ ਤੇ ਨਹੀਂ ਹੋ ਸਕਦੀ, ਮੈਂ ਕਿੱਥੇ ਤੱਕ ਗਿਣਾਂ। ਤੇਰੇ ਗੁਣ ਬੇਅੰਤ ਨੇ, ਮੇਰੇ ਔਗਣ ਬੇਅੰਤ ਨੇ। ਬਸ ਪ੍ਰਾਰਥਨਾ ਹੈ, ਰੱਖ ਲੈ ਜਿਵੇਂ ਤੈਨੂੰ ਭਾਵਦਾ ਹੈ, ਜਿੱਥੇ ਤੈਨੂੰ ਭਾਵਦਾ ਹੈ ਉੱਥੇ ਰੱਖ ਲੈ। ਕੋਈ ਗੁਣ ਨਹੀਂ ਕਿ ਮੇਰੇ ਕੋਲ ਇਹ ਹੈ। ਸੰਸਾਰ ਦੇ ਵਿੱਚ ਕਿਧਰੇ ਮਨੁੱਖ ਕੰਮ ਦੀ ਤਲਾਸ਼ ਕਰੇ, ਇੰਟਰਵਿਊ ਦੇ ਚ ਆਪਣੇ ਗੁਣ ਦੱਸਣੇ ਪੈਂਦੇ, ਆਪਣੀ ਲਿਆਕਤ ਦੱਸਣੀ ਪੈਂਦੀ ਹੈ, ਆਪਣੇ ਲਿਆਕਤ ਦੇ ਸਰਟੀਫਿਕੇਟ ਵੀ ਲੈ ਜਾਣੇ ਪੈਂਦੇ, ਸਭ ਦੱਸਣੇ ਪੈਂਦੇ। ਇੰਨੀ ਲਿਆਕਤ ਹੈ, ਇਤਨਾ ਮੈਂ ਪੜ੍ਹਾ ਲਿਖਾ, ਇਹਦੇ ਪ੍ਰੂਫ ਨੇ, ਸਰਟੀਫਿਕੇਟ ਨੇ। ਜੈਸਾ ਫਿਰ ਇੰਟਰਵਿਊ ਦੇ ਚੋਂ ਪਾਸ ਹੋ ਜਾਏ, ਜਿਤਨੀ ਲਿਆਕਤ ਦਾ ਮਨੁੱਖ ਚਾਹੀਦਾ ਉਤਨੀ ਲਿਆਕਤ ਦੇ ਉਹਦੇ ਕੋਲ ਸਰਟੀਫਿਕੇਟ ਹੋਵਣ, ਸਾਡੇ ਦੇਸ਼ ਦੇ ਇੱਥੇ ਸਿਫਾਰਿਸ਼ ਵੀ ਹੋਵੇ, ਤੇ ਫਿਰ ਖੇਡ ਬਣ ਜਾਂਦੀ ਉਹਦੀ, ਖੇਡ ਬਣ ਜਾਂਦੀ ਹੈ। ਇੱਥੇ ਜਿਹੜਾ ਗੁਣਾਂ ਦਾ ਦਾਅਵਾ ਕਰੇ ਨਾ ਪਰਮਾਤਮਾ ਦੇ ਅੱਗੋਂ, ਗੁਣਾਂ ਦਾ, ਇਸ ਤਰ੍ਹਾਂ ਦਾ ਇੱਕੋ ਮਨੁੱਖ ਧਾਰਮਿਕ ਇਤਿਹਾਸ ਦੇ ਵਿੱਚ ਮਿਲਦਾ ਹੈ। ਮਿਸਰ ਦਾ ਇੱਕ ਆਜੜੀ ਅਯਾਲੀ, ਉਹ ਕਿਧਰੇ ਇੱਕ ਇਬਾਦਤ ਗਾਹ ਦੇ ਕੋਲੋਂ ਲੰਘਿਆ ਤੇ ਜਿਹੜਾ ਵਾਜ਼ ਦੇ ਰਿਹਾ ਸੀ, ਖੁਦਾ ਦੀ ਵਿਆਖਿਆ ਕਰ ਰਿਹਾ ਸੀ, ਉਹ ਕਹਿ ਰਿਹਾ ਸੀ ਖੁਦਾ ਲਾ ਸ਼ਰੀਕ ਹੈ, ਉਹਦਾ ਕੋਈ ਸ਼ਰੀਕ ਨਹੀਂ ਹੈ। ਖੁਦਾ ਲਾ ਮਕਾਨ ਹੈ, ਉਹਦਾ ਕੋਈ ਥਾਂ ਟਿਕਾਣਾ ਨਹੀਂ ਹੈ। ਜੈਸੇ ਕਲਗੀਧਰ ਪਾਤਸ਼ਾਹ ਕਹਿੰਦੇ ਨੇ, ਅਨਾਮ ਹੈ ਅਠਾਮ ਹੈ। ਉਹ ਵਿਚਾਰਾ ਅਯਾਲੀ ਯਤੀਮ ਬੱਚਾ ਸੀ, ਜਵਾਨੀ ਦੇ ਚ ਉਸਨੇ ਕਦਮ ਰੱਖਿਆ ਸੀ, ਪਰ ਯਤੀਮ ਸੀ, ਮਾਂ ਬਾਪ ਨਹੀਂ ਸਨ। ਤੀਹ ਚਾਲੀ ਭੇਡਾਂ ਉਹਦੇ ਕੋਲ ਸਨ। ਆ ਕੇ ਅੱਜ ਪਹਿਲੀ ਦਫਾ ਪ੍ਰਾਰਥਨਾ ਕਰਨ ਲੱਗਾ ਹੈ, ਜਿਵੇਂ ਸੁਣ ਕੇ ਆਇਆ ਹੈ। ਕਹਿੰਦਾ ਖੁਦਾ ਤੂੰ ਲਾ ਮਕਾਨ ਹੈ, ਤੇਰੇ ਕੋਲ ਮਕਾਨ ਕੋਈ ਨਹੀਂ, ਆਪਣੇ ਕੋਲ ਵੀ ਕੋਈ ਨਹੀਂ, ਰੁੱਖਾਂ ਥੱਲੇ ਹੀ ਰਹਿੰਦੇ। ਤੂੰ ਲਾ ਸ਼ਰੀਕ ਹੈ ਨਾ, ਆਪਣਾ ਵੀ ਕੋਈ ਭਾਈ ਬੰਦੀ ਕੋਈ ਨਹੀਂ, ਆਪਣਾ ਵੀ ਕੋਈ ਸ਼ਰੀਕ ਨਹੀਂ। ਤੂੰ ਯਤੀਮ ਹੈ ਨਾ, ਆਪਾਂ ਵੀ ਯਤੀਮ ਹਾਂ, ਸਾਡਾ ਕੋਈ ਨਹੀਂ, ਨਾ ਮਾਂ ਬਾਪ ਨੇ। ਉਹ ਵਾਇਜ਼ ਕਹਿੰਦਾ ਸੀ ਤੇਰੇ ਵੀ ਮਾਂ ਬਾਪ ਕੋਈ ਨਹੀਂ, ਏ ਖੁਦਾ ਮੇਰੇ ਵੀ ਮਾਂ ਬਾਪ ਕੋਈ ਨਹੀਂ। ਉਹ ਵਾਇਜ਼ ਕਹਿੰਦਾ ਸੀ ਤੇਰੇ ਵੀ ਕੋਈ ਸ਼ਰੀਕ ਨਹੀਂ, ਆਪਣੇ ਵੀ ਕੋਈ ਸ਼ਰੀਕ ਨਹੀਂ।
ਇਸ ਹਿਸਾਬ ਨਾਲ ਤੇ ਤੇਰੀ ਮੇਰੀ ਬਰਾਬਰੀ ਹੈ। ਪਤਾ ਹੈ ਦੋਸਤੀ ਕਿੱਥੇ ਆਉਂਦੀ ਹੈ? ਦੋਸਤੀ ਕਿੱਥੇ ਆਉਂਦੀ? ਬਰਾਬਰੀ ਦੇ ਤਲ ਤੇ ਆਉਂਦੀ ਹੈ। ਇੱਕ ਕ੍ਰੋਧੀ ਹੈ, ਇੱਕ ਸ਼ਾਂਤਮਈ ਹੈ, ਦੋਸਤੀ ਨਹੀਂ ਚਲੇਗੀ, ਦੋ ਦਿਨ ਦਾ ਸੰਗ ਹੋਵੇਗਾ। ਇੱਕ ਮੂਰਖ ਹੈ, ਇੱਕ ਸਿਆਣਾ ਹੈ, ਲੰਬੀ ਦੋਸਤੀ ਨਹੀਂ ਚੱਲ ਸਕਦੀ। ਇੱਕ ਦਾਨੀ ਹੈ, ਇੱਕ ਸ਼ੋਮ ਹੈ, ਇਹ ਲੰਬੀ ਦੋਸਤੀ ਨਹੀਂ ਚੱਲ ਸਕਦੀ। ਇੱਕ ਦਿਆਲੂ ਹੈ, ਇੱਕ ਕਠੋਰ ਹੈ, ਦੋਸਤੀ ਹੋ ਸਕਦੀ ਹੈ ਤੇ ਕਠੋਰ ਨੂੰ ਦਿਆਲੂ ਬਣਾਓ ਜਾਂ ਦਿਆਲੂ ਨੂੰ ਕਠੋਰ ਬਣਾਓ, ਜਾਂ ਸਿਆਣੇ ਨੂੰ ਮੂਰਖ ਬਣਾਓ ਜਾਂ ਮੂਰਖ ਸਿਆਣਾ ਬਣੇ, ਤਾਂ ਦੋਸਤੀ ਆਉਂਦੀ ਹੈ। ਦੋਸਤੀ ਤਾਂ ਹੁੰਦੀ ਹੈ ਜਾਂ ਦੂਜੇ ਨੂੰ ਆਪਣੇ ਵਰਗਾ ਬਣਾਓ ਜਾਂ ਖੁਦ ਦੂਜੇ ਵਰਗੇ ਬਣਾਓ, ਨਹੀਂ ਤੇ ਦੋਸਤੀ ਨਹੀਂ ਹੁੰਦੀ। ਪੱਕੀ ਦੋਸਤੀ ਉੱਥੇ ਹੁੰਦੀ ਹੈ ਜਾਂ ਤੇ ਦੂਜੇ ਜੈਸੇ ਬਣ ਜਾਈਏ ਜਾਂ ਦੂਸਰੇ ਨੂੰ ਆਪਣੇ ਜੈਸਾ ਬਣਾਈਏ। ਇਹ ਆਲੀ ਕਹਿਣ ਲੱਗਾ, ਐ ਖੁਦਾ, ਤੂੰ ਤੇ ਸਾਡੇ ਹੀ ਜੈਸਾ ਹੈ, ਤੇਰੇ ਮੇਰੇ 'ਚ ਫਰਕ ਕੀ? ਤੂੰ ਵੀ ਯਤੀਮ, ਆਪਾਂ ਵੀ ਯਤੀਮ, ਤੇਰੇ ਮਾਂ ਬਾਪ ਕੋਈ ਨਹੀਂ, ਸਾਡੇ ਵੀ ਕੋਈ ਨਹੀਂ, ਤੇਰਾ ਥਾਂ ਟਿਕਾਣਾ ਕੋਈ ਨਹੀਂ, ਸਾਡਾ ਵੀ ਕੋਈ ਨਹੀਂ। ਪਰ ਖੁਦਾ, ਇੱਕ ਗੱਲ ਹੈ, ਮੇਰੇ ਕੋਲ ਕੁਝ ਹੈ, ਉਸ ਵਾਇਜ਼ ਨੇ ਨਹੀਂ ਦੱਸਿਆ ਤੇਰੇ ਕੋਲ ਹੈ, ਉਹ ਤੇਰੇ ਕੋਲ ਨਹੀਂ, ਆਪਣੇ ਕੋਲ ਹੈ। ਸਾਡੇ ਕੋਲ ਚਾਲੀ ਭੇਡਾਂ ਨੇ, ਤੇਰੇ ਕੋਲ ਨਹੀਂ। ਤੂੰ ਮੇਰੇ ਨਾਲ ਦੋਸਤੀ ਪਾ ਲਵੇਂ, ਮੈਂ ਤੈਨੂੰ ਦੋਵੇਂ ਵਕਤ ਭੇਡਾਂ ਦਾ ਦੁੱਧ ਪਿਲਾਵਾਂਗਾ। ਤੂੰ ਮੇਰੇ ਨਾਲ ਦੋਸਤੀ ਪਾ ਲਵੇਂ ਤੇ ਐ ਮੇਰੇ ਖੁਦਾ, ਇਹ ਜਿਹੜੀ ਉੱਨ ਹੈ ਨਾ, ਸਰਦੀਆਂ ਦੇ ਦਿਨਾਂ ਵਿੱਚ ਮੈਂ ਤੈਨੂੰ ਤਨ ਦਾ ਚੋਲਾ ਬਣਾ ਕੇ ਦਿਆਂਗਾ ਉੱਨ ਦਾ, ਤੈਨੂੰ ਫਿਰ ਠੰਡ ਨਹੀਂ ਲੱਗੇਗੀ। ਖੁਦਾ, ਮੇਰੀਆਂ ਹੋਰ ਖੂਬੀਆਂ ਵੀ ਸੁਣ ਲੈ, ਮੈਨੂੰ ਕੁਝ ਜੜੀ ਬੂਟੀਆਂ ਦਾ ਵੀ ਗਿਆਨ ਹੈ, ਜਿਸ ਦਿਨ ਤੈਨੂੰ ਬੁਖਾਰ ਚੜੇਗਾ ਨਾ, ਆਪਾਂ ਦੂਰ ਕਰ ਦਿਆਂਗੇ, ਦੂਰ ਕਰ ਦਿਆਂਗੇ। ਪਰ ਤੂੰ ਵੀ ਯਤੀਮ ਹੈ, ਤੇਰੇ ਸਿਰ ਦੇ ਚ ਵੀ ਜੂਆਂ ਪੈ ਜਾਂਦੀਆਂ ਹੋਣੀਆਂ ਨੇ, ਆਪਾਂ ਕੱਢ ਦਿਆਂਗੇ। ਇਸ ਤਰ੍ਹਾਂ ਮੌਲਾਨਾ ਰੋਮ ਨੇ ਸਾਰਾ ਲਿਖਿਆ। ਏ ਖੁਦਾ, ਮੈਨੂੰ ਮੁੱਠੀ ਚਾਪੀ ਕਰਨ ਦੀ ਬੜੀ ਸੋਹਣੀ ਜਾਚ ਆਉਂਦੀ ਹੈ, ਤੂੰ ਥੱਕ ਜਾਇਆ ਕਰੇਗਾ ਨਾ, ਆਪਾਂ ਤੇਰੀ ਮੁੱਠੀ ਚਾਪੀ ਕਰਕੇ ਤੇਰਾ ਸਾਰਾ ਥਕੇਵਾਂ ਲਾਹ ਦਿਆਂਗੇ। ਉਸ ਵਾਇਜ਼ ਨੇ ਇਹ ਨਹੀਂ ਦੱਸਿਆ ਤੇਰੇ ਵਿੱਚ ਇਹ ਖੂਬੀਆਂ ਨੇ, ਸਾਡੇ ਕੋਲ ਇਹ ਖੂਬੀਆਂ ਹੈਗੀਆਂ ਨੇ, ਸਾਡੇ ਕੋਲ ਇਹ ਗੁਣ ਹੈਗੇ ਨੇ। ਪਤਾ ਹੈ ਧਾਰਮਿਕ ਇਤਿਹਾਸਕਾਰ ਕੀ ਕਹਿੰਦੇ ਨੇ? ਇੱਕੋ ਇਸ ਭੋਲੇ ਮਨੁੱਖ ਨੇ, ਅਯਾਲੀ ਨੇ ਰੱਬ ਦੇ ਅੱਗੋਂ ਆਪਣੇ ਗੁਣ ਰੱਖੇ ਨੇ, ਔਗਣ ਨਹੀਂ, ਗੁਣ ਰੱਖੇ ਨੇ। ਮੈਂ ਤੇਰੀਆਂ ਜੂਆਂ ਕੱਢ ਦਿਆਂਗਾ, ਮੈਂ ਤੇਰਾ ਬੁਖਾਰ ਲਾਹ ਦਿਆਂਗਾ।
ਦੋਵੇਂ ਵਕਤ ਤੈਨੂੰ ਦੁੱਧ ਪਵਾਵਾਂਗਾ, ਪਰ ਖੁਦਾ ਪਤਾ ਨਹੀਂ ਤੇਰੇ ਕੋਲ ਪੈਸੇ ਹਨ ਕਿ ਨਹੀਂ। ਆਪਾਂ ਦੁੱਧ ਵੇਚ ਲੈਂਦੇ ਹਾਂ, ਉੱਨ ਵੇਚ ਲੈਂਦੇ ਹਾਂ, ਚਾਰ ਕੌਡੀਆਂ ਵੀ ਸਾਡੇ ਕੋਲ ਹੁੰਦੀਆਂ ਨੇ। ਦੋਵੇਂ ਵਕਤ ਤੈਨੂੰ ਬਾਜਰੇ ਦੀਆਂ ਦੋ ਰੋਟੀਆਂ ਬਣਾ ਕੇ ਖਿਲਾਵਾਂਗਾ। ਇੰਜ ਆਪਣੀਆਂ ਖੂਬੀਆਂ ਦੱਸਦਾ ਪਿਆ। ਕਹਿੰਦੇ ਨੇ ਹਜ਼ਰਤ ਮੂਸਾ ਕੋਲ ਦੀ ਲੰਘਿਆ। ਉਹਨੇ ਜਦ ਇਹ ਸੁਣੀ ਬੜੀ ਤਾੜਨਾ ਕੀਤੀ, ਇਤਿਹਾਸ ਦੇ ਇੱਥੇ ਤੱਕ ਲਿਖਿਆ ਦੋ ਥੱਪੜ ਮਾਰੇ। ਖੁਦਾ ਨੂੰ ਕਹਿੰਦਾ ਪਿਆ ਤੈਨੂੰ ਜੂਆਂ ਪੈ ਜਾਣ ਤੇ ਮੈਂ ਕੱਢਾਂ, ਉਹਨੂੰ ਦੁੱਧ ਪਿਲਾਵੇਂਗਾ, ਉਹਨੂੰ ਬੁਖਾਰ ਚੜ੍ਹਦਾ, ਤੂੰ ਉਸ ਨੂੰ ਯਤੀਮ ਕਹੀ ਜਾਂਦਾ। ਦੋ ਥੱਪੜ ਮਾਰ ਕੇ ਉਹਨੇ ਆਖਿਆ ਢੰਗ ਦੀ ਦੁਆ ਕਰਿਆ ਕਰ, ਪਹਿਲੇ ਸਿੱਖ। ਚਲੇ ਗਏ ਮੂਸਾ ਕੋਹ ਤੂਰ ਤੇ। ਤੇ ਆਲੀ ਰੋਣ ਲੱਗ ਪਿਆ, ਕਹਿੰਦਾ ਖੁਦਾ ਇੱਕੋ ਹੀ ਤੇ ਤੂੰ ਸੀ ਜੋ ਮੇਰੇ ਵਰਗਾ ਸੀ, ਪਰ ਇਹ ਹਜ਼ਰਤ ਕਹਿੰਦਾ ਤੂੰ ਮੇਰੇ ਵਰਗਾ ਨਹੀਂ। ਸਾਡਾ ਤੇ ਦਿਲ ਹੀ ਟੁੱਟ ਗਿਆ, ਇੱਕ ਉਮੀਦ ਬਣੀ ਸੀ ਉਹ ਵੀ ਗਈ। ਭਾਵੇਂ ਤੂੰ ਆਇਆ ਤੇ ਕੋਈ ਨਹੀਂ, ਪਰ ਤੇਰੇ ਨਾਲ ਦੋਸਤੀ ਪਾ ਕੇ ਖੁਸ਼ੀ ਬੜੀ ਮਿਲੀ, ਯਾਦ ਜੋ ਉਸਦੀ ਸੀ ਕੁਛ ਆਨੰਦ ਬਣ ਗਿਆ। ਭਾਵੇਂ ਤੂੰ ਮਿਲਿਆ ਤੇ ਨਹੀਂ, ਪਰ ਤੇਰੇ ਅੱਗੋਂ ਜਦ ਮੈਂ ਫਰਿਆਦ ਕੀਤੀ, ਦੁਆ ਕੀਤੀ, ਆਨੰਦ ਬੜਾ ਆਇਆ, ਰਸ ਬੜਾ ਮਿਲਿਆ, ਸਕੂਨ ਬੜਾ ਮਿਲਿਆ, ਸ਼ਾਂਤੀ ਬੜੀ ਮਿਲੀ ਹੈ। ਹੁਣ ਮੈਂ ਕੀ ਕਰਾਂ? ਇਹ ਹਜ਼ਰਤ ਕਹਿੰਦਾ ਤੂੰ ਮੇਰੇ ਵਰਗਾ ਨਹੀਂ। ਕੋਹ ਤੂਰ ਦੇ ਉੱਤੇ ਅੱਜ ਬੈਠਾ ਹੈ ਰਾਤ ਨੂੰ ਜੈਸੇ ਮੂਸਾ, ਮਨ ਨਹੀਂ ਜੁੜਦਾ, ਅੱਧੀ ਰਾਤ ਤੱਕ ਤੜਪਦਾ ਰਿਹਾ ਤੇ ਫਿਰ ਉਸਨੇ ਫਰਿਆਦ ਕੀਤੀ, ਖੁਦਾ ਮੇਰੇ ਕੋਲ ਕੀ ਹੋ ਗਿਆ, ਅੱਜ ਮੇਰਾ ਮਨ ਕਿਉਂ ਨਹੀਂ ਜੁੜ ਰਿਹਾ ਤੇਰੇ ਵਿੱਚ? ਅਲਹਾਮ ਹੋਇਆ, ਨਹੀਂ ਜੁੜ ਸਕੇਗਾ, ਅੱਜ ਤੂੰ ਇੱਕ ਜੁੜੇ ਨੂੰ ਤੋੜ ਕੇ ਆਇਆ, ਤੋੜ ਕੇ ਆਇਆ। ਤੂੰ ਬਰਾਏ ਵਸਲ ਕਰਦਨ ਆਮਦੀ ਨੇ ਬਰਾਏ ਫਸਲ ਕਰਦਨ ਆਮਦੀ। ਉਹ ਜੋ ਅਲਹਾਮ ਹੋਇਆ, ਮੌਲਾਨਾ ਰੋਮ ਉਸ ਨੂੰ ਲਿਖਦੇ ਨੇ, ਤੈਨੂੰ ਮੈਂ ਦੁਨੀਆ 'ਚ ਭੇਜਿਆ ਸੀ ਜੋੜਨ ਵਾਸਤੇ, ਤੂੰ ਤੇ ਤੋੜ ਕੇ ਆ ਗਿਆ। ਉਹ ਮੇਰੇ ਅੱਗੋਂ ਗੁਣ ਰੱਖ ਰਿਹਾ ਸੀ ਆਪਣੇ, ਪਰ ਬੜਾ ਭੋਲਾ ਸੀ, ਬੜਾ ਪਵਿੱਤਰ ਸੀ। ਜਿਹੜੇ ਮੇਰੇ ਅੱਗੋਂ ਮੇਰੇ ਗੁਣ ਰੱਖਦੇ ਨੇ ਬੜੇ ਚਲਾਕ ਨੇ ਤੇ ਬੜੇ ਦੁਸ਼ਟ ਨੇ। ਜੋ ਮੇਰੇ ਗੁਣਾਂ ਦਾ ਜ਼ਿਕਰ ਕਰਦੇ ਨੇ ਬੜੇ ਚਲਾਕ ਦੇਖੇ ਨੇ ਮੈਂ, ਬੜੇ ਦੁਸ਼ਟ ਦੇਖੇ ਨੇ। ਭਾਵੇਂ ਉਹ ਆਪਣੇ ਗੁਣਾਂ ਦਾ ਜ਼ਿਕਰ ਪਿਆ ਕਰਦਾ ਸੀ, ਪਰ ਬੜਾ ਭੋਲਾ ਸੀ, ਬੜਾ ਪਾਵਨ ਸੀ, ਬੜਾ ਪਵਿੱਤਰ ਸੀ। ਪਰਮਾਤਮਾ ਦੀ ਪਹੁੰਚ ਨੀਅਤ ਤੱਕ ਹੈ।
ਭਾਵਨਾ ਤੱਕ ਹੈ। ਤੋ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ, ਉਹ ਇਤਨਾ ਉੱਚਾ ਹੈ, ਉਹ ਇਤਨਾ ਅਗਮ ਹੈ, ਉਹ ਇਤਨਾ ਮਹਾਨ ਹੈ, ਬਿਆਨ ਨਹੀਂ ਕੀਤਾ ਜਾ ਸਕਦਾ। ਇਸ ਵਾਸਤੇ ਅਸੀਂ ਉਹਦੀ ਸ਼ਰਨ ਵਿੱਚ ਗਏ ਹਾਂ ਔਰ ਉਹ ਪ੍ਰਤਪਾਲਨਾ ਕਰਦਾ ਹੈ, ਸ਼ਰਨ ਗਏ ਦੀ ਲਾਜ ਰੱਖਦਾ ਹੈ, ਆਪਣੇ ਗਲ ਨਾਲ ਲਾਉਂਦਾ ਹੈ। ਹਾਂਜੀ।
ਅਸੰਖ ਔਗਣ ਮਤੇ ਫੇਰੇ, ਨਿਤ ਪ੍ਰਭ ਸਦ ਭੁਲੀਐ।
ਹੇ ਪ੍ਰਭੂ, ਐਸਾ ਨਹੀਂ ਕਿ ਅਣਗਿਣਤ ਔਗਣ ਨੇ ਤੇ ਉਹ ਹੁਣ ਛੱਡ ਦਿੱਤੇ ਨੇ, ਨਹੀਂ, ਰੋਜ਼ ਭੁੱਲਦੇ ਆ। ਖਿਨ ਖਿਨ ਭੂਲਣਹਾਰ, ਬਾਰ ਬਾਰ ਉਹਨਾਂ ਨੂੰ ਰਿਪੀਟ ਕਰਦੇ ਆ, ਔਗਣਾਂ ਨੂੰ ਰਿਪੀਟ ਕਰਦੇ ਆ, ਔਗਣਾਂ ਨੂੰ ਦੁਹਰਾਉਂਦੇ ਆ, ਬਾਰ ਬਾਰ ਭੁੱਲਦੇ ਆ, ਬਾਰ ਬਾਰ ਭੁੱਲਦੇ ਆ। ਹੇ ਪ੍ਰਭੂ, ਇੱਕ ਦਫਾ ਇੱਕ ਔਗਣ ਨਹੀਂ, ਬਾਰ ਬਾਰ ਕਰਦੇ ਆ। ਭੁਲਾਵੜੇ ਭੁੱਲੀ ਭੁੱਲ ਭੁੱਲ ਪਛੋਤਾਣੀ, ਔਗਣ ਕਰਦੇ ਆ, ਪਛਤਾਉਂਦੇ ਆ, ਔਗਣ ਕਰਦੇ ਆ, ਪਛਤਾਉਂਦੇ ਆ, ਬਾਰ ਬਾਰ।